ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਪਾਂ ਖੜੇ ਹਾਂ ਅੱਜ ਤੋਤਾ ਨਰਸਰੀ 'ਚ ਭੈਰੂਪਾ, ਤੇ ਇਹਨਾਂ ਤੋਂ ਆਪਾਂ ਲੈ ਕੇ ਜਾਣੀ ਆ ਪਨੀਰੀ। ਤੇ ਗੁਰਮਾਨ ਇੱਧਰ ਦੇਖੀ ਜਾਂਦਾ ਗੇਂਦੇ ਦੇ ਫੁੱਲ ਸੋਹਣੇ ਆ ਗੁਰਮਾਨ। ਤੇ ਇਹਨਾਂ 'ਚ ਵੱਖ-ਵੱਖ ਤਰ੍ਹਾਂ ਦੀਆਂ ਪਨੀਰੀਆਂ ਲੱਗੀਆਂ, ਉੱਪਰੋਂ ਢਕਿਆ ਹੋਇਆ ਠੰਡ ਦੇ ਕਾਰਨ ਵੀ ਠੰਡ ਨਾ ਲੱਗੇ। ਮਿਰਚਾਂ, ਟਮਾਟਰ, ਕਈ ਤਰ੍ਹਾਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਪਨੀਰੀਆਂ। ਤੇ ਇੱਧਰ ਟਮਾਟਰ ਦੀ ਪਨੀਰੀ ਆ, ਤੇ ਆਪਾਂ ਲੈ ਕੇ ਜਾਣੇ ਆ ਬੇਲ ਵਾਲੇ ਟਮਾਟਰਾਂ ਦੀ ਪਨੀਰੀ ਬਾਈਆਂ ਤੋਂ। ਬਾਈ ਦਾ ਹੋ ਗਿਆ ਸੀ ਇੱਧਰ ਚਾਹ ਦਾ ਟਾਈਮ, ਉਹ ਬਾਈ ਚਾਹ ਪੀਣ ਲੱਗ ਗਿਆ ਸੀ। ਇੱਧਰ ਆਪਣੇ ਕਾਮੇ ਵੀਰ ਆ, ਪਾਈ ਜਾਂਦੇ ਆ ਵੈੱਡ, ਤੇ ਇਹਨਾਂ ਤੇ ਲਾਉਣੀ ਆ ਪਨੀਰੀ। ਕਾਹਦੀ ਪਨੀਰੀ ਲਾਉਣੀ ਆ ਬਾਈ ਇੱਥੇ?
ਇਹਦੇ ਵੀਰੇ ਖੀਰਾ ਲਾਉਣਾਗਾ।
ਖੀਰਾ, ਠੀਕ ਆ।
ਹਾਂ, ਖੀਰਾ ਲਾਵਾਂਗੇ।
ਕੀ ਕੀ ਵੈਰਾਈਟੀ ਤੁਹਾਡੇ ਤੋਂ ਮਿਲ ਜਾਂਦੀ ਹੈ ਬਾਈ ਇੱਥੋਂ?
ਇਹ ਸਾਰੀਆਂ ਵੈਰਾਈਟੀਆਂ ਮਿਲ ਜਾਂਦੀਆਂ ਆਪਣੇ ਕੋਲੋਂ ਵੀਰੇ, ਮਿਰਚ, ਬੈਂਗਣੀ ਦੀ ਪਨੀਰੀ, ਟਮਾਟਰਾਂ ਦੀ ਪਨੀਰੀ, ਗੋਭੀ ਦੀ, ਗੰਢਿਆਂ ਦੀ, ਸਾਰੀਆਂ ਪਨੀਰੀਆਂ ਮਿਲ ਜਾਂਦੀਆਂ ਆਪਣੇ ਕੋਲੇ।
ਹਾਂ, ਠੀਕ ਆ, ਠੀਕ ਆ, ਠੀਕ ਆ,
ਬੀਜ ਮਿਲ ਜਾਂਦੇ ਆ ਵਧੀਆ ਸਾਰੇ।
ਠੀਕ ਆ। ਤੇ ਆ ਜਿਹੜੇ ਲੱਗੇ ਆ ਲਿਫਾਫੇ, ਇਹਨਾਂ ਥੱਲੇ ਕਾਹਦੀ ਕਾਹਦੀ ਪਨੀਰੀ ਆ ਬਾਈ?
ਇਹਨਾਂ ਦੇ ਥੱਲੇ ਮਿਰਚਾਂ ਦੀ ਪਨੀਰੀ ਆ ਜੀ, ਸਾਰੀਆਂ ਥੱਲੇ ਮਿਰਚ ਪਨੀਰੀ ਆ।
ਅੱਛਾ, ਸਾਰੀਆਂ ਥੱਲੇ ਵੈਰਾਈਟੀਆਂ ਵੱਖੋ ਵੱਖਰੀਆਂ। ਠੀਕ ਆ,
ਹਾਂ, ਇਹ ਠੰਡ ਦਾ ਕਰਕੇ ਢੱਕਣੀ ਪੈਂਦੀ ਹੈਗੀ।
ਓਕੇ ਓਕੇ ਓਕੇ, ਠੀਕ ਆ।
ਹਾਂ ਵੀਰੇ,
ਬੇਲ ਵਾਲੇ ਟਮਾਟਰ ਦਾ ਫਿਰ ਸਮਾਂ ਕਦੋਂ ਹੁੰਦਾ ਜੀ ਸਹੀ ਲਾਉਣ ਦਾ?
ਇਹ
ਹੁਣ ਲੱਗ ਜਾਣੇ ਜੀ ਬੇਲ ਵਾਲੇ?
ਹਜੇ ਵੀਰੇ ਮਹੀਨਾ ਬੇਲ ਵਾਲੀ ਚੱਲਣਗੇ ਹਜੇ।
ਹਾਂ, ਹਜੇ ਲਾ ਸਕਦੇ ਜਾਣੀ ਕਿ ਆਪਾਂ।
ਹਾਂ, ਹਜੇ ਇੱਕ ਮਹੀਨਾ ਬੇਲ ਵਾਲੇ ਚੱਲਣਗੇ।
ਠੀਕ ਆ ਜੀ, ਠੀਕ ਆ।
ਹਾਂ, ਦੋ ਮਹੀਨੇ ਮੇ ਬੇਲ ਵਾਲੇ ਚੱਲੀ ਜਾਂਦੇ ਆ, ਦੋ ਮਹੀਨੇ ਜਿੰਨੇ ਮਰਜ਼ੀ ਲਾਈ ਚੱਲੋ, ਇਹ ਚੱਲੀ ਜਾਣਾ ਗਾ।
ਹਾਂ, ਠੀਕ ਆ ਜੀ, ਓਕੇ ਸਰ,
ਇਹ ਜਿਹੜਾ ਦੂਜਾ ਬੂਟੇ ਵਾਲਾ ਉਹ ਠਹਿਰ ਕੇ ਲੱਗੂਗਾ ਹਜੇ।
ਠੀਕ ਆ ਜੀ। ਆਇਆ ਬਈ, ਆਪਾਂ ਇੱਧਰ ਦੇਖੀਏ ਬੂਟੇ ਫਲਾਂ ਵਾਲੇ ਗੁਰਮਾਨ
ਇਹ ਤੋਂ ਬਚ ਕੇ ਰਹੋ ਚੰਗਾ ਜੀ।
ਹੈ। ਹਾਂ, ਇਹ ਤਿੱਖੇ ਕੰਡੇ ਆ, ਵੱਜਦੇ ਆ। ਬਹੁਤ ਹੀ ਵਧੀਆ ਵੈਰਾਈਟੀ ਹੁੰਦੀ ਆ ਬਾਈ ਫਲਾਂ ਵਾਲੇ ਬੂਟਿਆਂ ਦੀ, ਬਹੁਤ ਵਧੀਆ ਰਿਜ਼ਲਟ ਆ। ਤੁਹਾਨੂੰ ਇੱਧਰ ਹੁਣ ਆ ਦੇਖੋ ਸੰਦ ਬਣਾਏ ਬਾਈ ਮਿੱਟੀ ਲਾਉਣ ਨੂੰ, ਦੇਖ ਸੰਦ ਕਿੰਨਾ ਘੈਂਟ ਬਣਾਇਆ ਵਾ। ਆ ਗਏ ਜੀ ਅਮਰੂਦਾਂ ਦੇ ਬੂਟੇ,
ਅਮਰੂਦਾਂ ਦੇ
ਵੱਖ ਵੱਖ ਨਸਲਾਂ।
ਆਹ ਜਾਮਨ ਦਾ ਬੂਟਾ ਹੈ
ਹਾਂ, ਇਹ ਜਾਮਣ ਦਾ ਆ ਗਿਆ।
ਤੇ ਉਹ ਹੋਰ ਆ ਥੋੜੇ ਮੋਟੇ ਜਿਹੇ ਕੁਛ ਉਹ ਸੰਤਰਿਆਂ ਦੇ ਬੂਟੇ ਆ
ਹੂੰ, ਹਾਂ, ਨਹੀਂ ਉਹ ਛੋਟੇ ਛੋਟੇ ਸੰਤਰੇ ਜਿਹੇ ਹੁੰਦੇ ਜਿਹੜੇ ਉਹ ਆ। ਆ ਦੇਖ ਛੋਟੇ ਛੋਟੇ ਬੂਟਿਆਂ ਨੂੰ ਕਿੰਨੇ ਕਿੰਨੇ ਘੈਂਟ ਲੱਗੇ। ਤੇ ਇਧਰ ਆ ਫੁੱਲਾਂ ਵਾਲੇ ਬੂਟੇ ਆ ਗਏ।
ਤੇ ਆਹ ਉਹ ਆ ਗਿਆ, ਕੀ ਕਹਿੰਦੇ ਹੁੰਦੇ ਇਹਨੂੰ, ਪਾਲਕ।
ਨਹੀਂ ਨਹੀਂ ਪੁੱਤ, ਇਹ ਫੁੱਲਾਂ ਵਾਲਾ ਬੂਟਾ, ਇਹ ਫੁੱਲਾਂ ਵਾਲਾ ਬੂਟਾ ਗਾ।
ਨਾ ਨਾ,
ਇਧਰ ਨਵੀਂ ਪਨੀਰੀ ਲਾਈ ਜਾਂਦੇ ਆ, ਪੱਟੀ ਜਾਂਦੇ ਆ।
ਆਹ ਦੇਖੋ ਪਾਪਾ ਜੀ, ਪਿੰਕ ਫੁੱਲਾਂ ਵਾਲਾ ਬੂਟਾ।
ਹੈ, ਹਾਂ, ਆ ਪਿੰਕ ਫੁੱਲ।
ਆਹ ਨਿੰਬੂ,
ਇਹ ਨਿੰਬੂ ਆ ਗਏ ਜੀ, ਆ ਨਿੰਬੂ ਆ ਗਏ।
ਆਹ ਗੇਂਦੇ ਲੱਗੇ ਹੋਏ ਥੋੜੇ ਇਧਰੋਂ ਦੀ ਆ ਫੋਟੋ ਕਰਨੀ।
ਨਿੰਬੂ ਦੀਆਂ ਕਈ ਨਸਲਾਂ ਹੁੰਦੀਆਂ।
ਤਾਂ ਆਮੜਾ ਕਰ ਬੂਟੇ ਤੇਰੇ ਨੂੰ।
ਇੱਧਰ ਸਾਡੀ ਭੈਣ ਫਿਰਦੀ ਆ, ਕੰਮ ਹੀ ਕੰਮ ਕਰਦੀ, ਪਨੀਰੀ ਪੱਟ ਕੇ ਦੇਈ ਜਾਂਦੇ ਆ।
ਪਾਪਾ ਜੀ, ਆਹ ਕਿਹਦੇ ਫੁੱਲ ਆ?
ਹੈ ਇਹ ਵੀ ਫੁੱਲ ਹੀ ਆ ਪੁੱਤ, ਫੁੱਲਾਂ ਦੀ ਕੋਈ ਵੈਰਾਈਟੀ ਆ।
ਕਮਲ ਦੇ ਫੁੱਲ ਹੈ ਨੀ?
ਕਮਲ ਦੇ, ਕਮਲ ਦਾ ਫੁੱਲ ਨਹੀਂ ਹੋਣਾ ਪੁੱਤ। ਆ ਚੀਕੂ।
ਉਹ ਰੈੱਡ ਕਲਰ ਦੇਖੋ ਕਿੰਨਾ ਸੋਹਣਾ ਲੱਗਦਾ।
ਹੂੰ
ਆਹ ਦੇਖੋ ਰੈੱਡ ਵਾਲਾ, ਆ ਪਰਪਲ ਵਾਲਾ ਦੇਖੋ ਕਿੰਨਾ ਘੈਂਟ ਆ।
ਹੂੰ
ਪਰਪਲ ਵਾਲਾ ਕਿੰਨਾ ਸੋਹਣਾ ਹੈਗਾ, ਨਈ ਬਰੀਡ ਹੀ ਆ। ਆਹ ਰੈੱਡ ਵਾਲਾ ਵੀ ਘੈਂਟ ਆ।
ਇੱਧਰਲੀ ਸਾਈਡ ਦਿਖਾ ਦਈਏ, ਇੱਧਰ ਸਾਰੇ ਫਲਾਂ ਵਾਲੇ ਬੂਟੇ ਹੀ ਆ।
ਇੱਧਰ ਹੁੰਦੀ ਆ।
ਇਹ ਨੈਟ ਲਾਇਆ ਹੋਇਆ ਉੱਤੇ, ਨੈਟ ਲੱਗਿਆ ਵਾ ਉੱਤੇ।
ਇਹ ਗਰਮੀ ਵਾਲੇ ਵੀ ਆ ਤੇ ਠੰਡ ਵਾਲੇ ਵੀ ਆ।
ਗਰਮੀ ਵਾਲੇ, ਸਿਆਲਾਂ, ਸਾਰੇ ਪ੍ਰਕਾਰ ਦੀ ਵੈਰਾਈਟੀ ਆ। ਅੱਛਾ ਠੀਕ ਆ। ਇੱਧਰ ਪਈ ਹੈ ਜੀ, ਆਹ ਪਈ ਆ ਟਮਾਟਰਾਂ ਦੀ ਪਨੀਰੀ, ਤਰੇਲ ਪੈਣ ਤੋਂ। ਫਲਾਂ ਵਾਲੇ ਬੂਟੇ ਆ ਗਏ।
ਇੱਧਰ ਕੈਕਟਸ ਦੀਆਂ ਵੀ ਹੈਗੀਆਂ ਸਾਰੀਆਂ ਨਾ।
ਹੂੰ ਕੈਕਟਸ, ਹਾਂ ਕੈਕਟਸ ਆ ਲੱਗੀਆਂ, ਕੈਕਟਸ ਦੀਆਂ ਨਸਲਾਂ
ਇੱਕ ਆਹ ਵਾਲਾ ਵੀ ਆ ਬਾਬਾ ਜੀ, ਜਿਹੜਾ ਵੱਡਾ ਹੋ ਕੇ ਉਹ ਹੁੰਦਾ ਹੁੰਦਾ ਨੀਚੋਂ ਵਾਲਾ। ਬਾਬਾ ਜੀ,
ਆ, ਕੈਕਟਸ ਦੀਆਂ ਨਸਲਾਂ ਸਾਰੀਆਂ।
ਆਹ ਵਾਲਾ ਦੇਖੋ ਜਿਹੜਾ ਗੁਰਦੁਆਰੇ ਵਿੱਚ ਲੱਗਿਆ ਹੋਇਆ ਹੁੰਦਾ, ਆਹ ਵਾਲਾ, ਇਹ ਘੈਂਟ ਆ, ਇਹ ਆਪਾਂ ਵੀ ਲੈ ਕੇ ਜਾਵਾਂਗੇ।
ਹੂੰ ਹੂੰ ਇਹਨੂੰ ਕੀ ਕਹਿੰਦੇ ਆ?
ਪਤਾ ਨਹੀਂ, ਇਹਦਾ ਨਾਮ ਇਹਦਾ ਨਾਮ ਨਹੀਂ ਇੱਥੇ ਲਿਖਿਆ ਹੋਇਆ।
ਹਾਂ ਇਹਨੂੰ ਪਤਾ ਨਹੀਂ ਕੀ ਕਹਿੰਦੇ ਆ ਵੈਸੇ। ਹੂੰ
ਆਹ ਦੇਖੋ ਟੈਂਟ ਕਿੰਨਾ ਸੋਹਣਾ ਬਣਾਇਆ ਹੋਇਆ।
ਇੱਧਰ ਭੈਣ ਵੀ ਲਾਈ ਜਾਂਦੀ ਆ। ਭੈਣੇ ਕਾਹਦੇ ਵੀ ਲਾਈ ਜਾਂਦੇ ਹੋ?
ਤੋਰੀਆਂ ਦੇ ਆ ਜੀ।
ਤੋਰੀਆਂ ਦੇ ਵੀ ਲਾਈ ਜਾਂਦੇ ਆ, ਭਰੀ ਜਾਂਦੇ ਆ ਹੁਣ ਜਿਹੜੀਆਂ ਅੱਗੇ ਗਰਮੀ ਵਾਲੀਆਂ ਵੈਰਾਈਟੀ।
ਆ ਤੋਰੀਆਂ ਲਾਈਆਂ, ਇੱਧਰ ਕੱਦੂ ਆ, ਆਹ ਲਾਂਦੇ ਆ।
ਅੱਛਾ ਆਹ ਕੱਦੂ ਆ ਗਏ ਜੀ, ਇਹ ਕੱਦੂ ਆ ਗਏ, ਤੋਰੀਆਂ ਆ ਗਈਆਂ।
ਹਾਂ, ਆਹ ਲਾਂਦੇ।
ਜਿਹੜੇ ਗਰਮੀ 'ਚ ਸਬਜ਼ੀਆਂ ਹੋਣਗੀਆਂ ਮੂਹਰੇ, ਉਹਨਾਂ ਦੇ ਵੀ ਭਰੇ ਜਾਂਦੇ ਆ ਜੀ।
ਬਲੈਕ ਬਲੈਕ ਦਿਖਦੇ ਆ।
ਹਾਂ
ਆਹ ਦੇਖੋ, ਆਹ ਕਿੰਨਾ ਸੋਹਣਾ।
ਆਹ ਕੱਦੂ ਆ ਗਏ ਜੀ।
ਆਹ ਆਹ ਵਾਲਾ
ਆਵੇ ਨਿਕਲ ਆਏ ਵਿੱਚੋਂ ਬੂਟੇ, ਜਿਵੇਂ ਵਿਕ ਜਾਂਦੇ ਆ ਨਾਲ ਦੀ ਨਾਲ ਹੋਰ ਲਾ ਦਿੰਦੇ ਇਹ।
ਤੇ ਆਹ ਵਾਲਾ ਸੋਹਣਾ,
ਇਹਦੇ ਵਿੱਚ ਵੀ ਪੁੱਤ ਬੀ ਲੱਗੇ ਹੋਏ ਆ ਕੱਦੂਆਂ ਦੇ। ਆ ਪਹਿਲਾਂ ਦੀ ਲਾਈ ਹੋਈ ਪਨੀਰੀ ਸਾਰੀ।
ਆਹ ਵੀ ਕਿੰਨਾ ਸੋਹਣਾ। ਇੱਧਰ ਵੀ ਲਾਉਣਾ। ਉਹ ਦੇਖ,
ਆ ਵੇ ਇਹਨੂੰ ਇਦੋਂ ਬਾਅਦ ਇਦਾਂ ਪਾਣੀ ਲਾ ਕੇ ਢੱਕ ਦਿੰਦੇ ਜੀ। ਆ ਮਾਰ ਕੇ ਪਏ ਆ, ਉਵੇਂ ਲਾ ਦਿੰਦੇ ਕਿਹੜੀ ਕਿਹੜੀ ਨਸਲ ਦਾ, ਵੈਰਾਈਟੀ ਦਾ ਵੀ ਲੱਗਿਆ।
ਇੱਧਰ ਆ, ਇੱਥੇ ਇੱਥੇ ਡੈਕੋਰੇਸ਼ਨ ਵਾਲੇ ਬੂਟੇ ਆ। ਉਹ ਚੀਕੂ ਲੱਗਿਆ ਹੋਇਆ।
ਆ ਮੂਹਰੇ ਅਜੀਰ ਵਰਗੇ ਆ ਗਏ ਦਰਖਤ।
ਅੰਜੀਰ ਵੀ ਹੈਗੇ।
ਆ ਅਜੀਰ ਆ ਗਿਆ ਜੀ, ਆ ਅਜੀਰ ਆ ਆਪਣੇ ਲੱਗੇ, ਦਿਖਾ ਦਾਂ ਵੀ।
ਕਿਹੜਾ?
ਛੋਟੇ ਜਿਹੇ ਬੂਟੇ ਤੇ ਵੀ ਇਹ ਅਜੀਰ ਲੱਗੇ ਬਈ, ਇਹ ਅਜੀਰ ਲੱਗਿਆ,
ਉਈ ਕਿੰਨੇ ਸੋਹਣਾ ਅੰਜੀਰ ਦੇਖੋ ਕਿੰਨਾ ਸੋਹਣਾ ਲੱਗਦਾ।
ਛੋਟਾ ਹੀ ਬੂਟਾ ਗਾ ਇਹ, ਡੇਢ ਕੁ ਫੁੱਟ ਦਾ ਬੂਟਾ, ਅਜੀਰ ਲੱਗੇ ਆ, ਕਲਮ ਤੋਂ ਤਿਆਰ ਹੋਏ ਵੇ ਸਾਰੇ ਅਜੀਰਾਂ ਦੇ ਬੂਟੇ।
ਆ ਚੀਕੂ ਆ,
ਆ ਚੀਕੂ ਆ ਗਿਆ ਇੱਧਰ, ਚੀਕੂ ਆ ਗਏ ਸਾਰੇ।
ਆ ਡੈਕੋਰੇਸ਼ਨ ਵਾਲੇ ਆ ਗਏ।
ਆ ਅਮਰੂਦ ਆ ਗਏ, ਵੱਖ ਵੱਖ ਨਸਲਾਂ।